ਸਰ ਦੇਖੋ, ਚਲੋ ਪਾਰਟੀ ਦੇ ਵਿੱਚ ਅਸੀਂ ਜੁਆਇਨਿੰਗ ਹੋਏ ਆ ਹਨਾ, ਇਹਨਾਂ ਦੇ ਟਰਸਟ ਨਾਲ ਹੋਈ ਸੀ। ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਆਉਣ ਵਾਲੇ ਟਾਈਮ 'ਚ ਬਲਾਕ ਸੰਮਤੀ ਦੀ ਜਿਹੜੀ ਟਿਕਟ ਆ ਤੁਹਾਨੂੰ ਦਿੱਤੀ ਜਾਊਗੀ। ਚਲੋ ਕੋਈ ਗੱਲ ਨਹੀਂ, ਕੋਈ ਅਸੀਂ ਇਹ ਨਹੀਂ ਕਹਿੰਦੇ ਹਨਾ ਵੀ ਸਾਡੀ ਸਹਿਮਤੀ ਹੋਈ ਹੈ, ਪਰ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਗੱਲ ਰਹੂਗੀ ਹਮੇਸ਼ਾ ਕਿ ਸਾਡੇ ਨਾਲ ਸਰਪੰਚ ਸਾਹਿਬ ਨੇ ਮਤਲਬ ਤੁਸੀਂ ਆਪ ਹੀ ਸਮਝਦਾਰ ਹੋ ਵੀ ਕੀ ਕੀਤਾ, ਠੀਕ ਹੈ। ਪਰ ਚਲੋ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਅਸੀਂ ਪਿੰਡ ਲਈ ਜਦੋਂ ਅਸੀਂ ਅੱਗੇ ਆਏ ਹਾਂ ਜੀ, ਇਹਨਾਂ ਨੇ ਕਿਹਾ ਕਿ ਮੀਤ ਸਰਪੰਚ ਤੁਸੀਂ ਹੋ, ਠੀਕ ਹੈ, ਜਦੋਂ ਅਸੀਂ ਨਹੀਂ ਹੋਇਆ ਕਰਾਂਗੇ ਸਰਪੰਚ ਦੇ ਪੰਚਾਇਤ ਦੇ ਵਿੱਚ ਤਾਂ ਤੁਸੀਂ ਕੰਮ ਕਰ ਸਕਦੇ ਹੋ। ਨੰਬਰ 2 ਤੇ ਸਾਨੂੰ ਮਤਲਬ ਚੀਮਾ ਸਾਹਿਬ ਨੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਜਿਹੜੀ ਮਤਲਬ ਪਿੰਡ ਦੀ ਚੇਅਰਮੈਨੀ ਆ ਉਹ ਤੁਹਾਨੂੰ ਦਿੱਤੀ ਜਾਊਗੀ। ਬਾਕੀ ਦੇਖਦੇ ਹਾਂ ਜੀ ਅੱਗੇ ਆਉਣ ਵਾਲਾ ਟਾਈਮ ਕੀ ਕਹਿੰਦਾ।
ਕਿਆ ਕਰਦਾ ਉਹਨਾਂ ਦਾ?
ਬਸ ਹੁਣ ਆਪਣੇ ਕੋਲ ਅਹੁਦਾ ਇੱਕ ਤਾਂ ਸਰਪ੍ਰਸਤ ਦਾ।
ਕਾਹਦਾ?
ਪੰਚਾਇਤ ਦੇ ਉੱਪਰ।
ਪੰਚਾਇਤ ਦਾ ਵੀ ਸਰਪ੍ਰਸਤ?
ਹਾਂ।
ਅੱਛਾ ਅੱਛਾ।
ਜਿਹੜਾ ਆਪਣਾ ਸੈਕਟਰੀ ਹੈ ਪੰਚਾਇਤ ਦਾ, ਉਹ ਵੀ ਮੇਰੇ ਤੇ ਹੇਠ।
ਇਹ ਤਾਂ ਬੜਾ ਤਕੜਾ ਬੰਦਾ ਯਾਰ, ਸਰਪ੍ਰਸਤ ਬਣਿਆ ਵਾ ਪੰਚਾਇਤ ਦਾ ਵੀ। ਨਾਂ ਕਿਆ ਲਿਖਦਾ ਪੂਰਾ?
ਪੂਰਾ ਆਪਣਾ ਫੁੰਮਣ ਸਿੰਘ।
ਨਹੀਂ, ਸਰਪ੍ਰਸਤ ਨਾਲ ਨਹੀਂ ਲਿਖਦਾ?
ਸਾਲ ਬਰਸ ਇਹ ਹੈ ਵੀ ਫੁੰਮਣ ਸਿੰਘ ਨਾਮ ਸਾਲ ਬਰਸ ਲਾਏ ਗਏ।
ਨਹੀਂ, ਸਰਪ੍ਰਸਤ ਹੈ ਕਿ ਸਰਪਲਸ ਹੈ? ਸਰਪਲਸ ਲਾਤਾ।
ਹਾਂ, ਜਿਹੜੇ ਸਾਹਿਬ ਸੰਮਤੀ ਦੇ ਨਾਲ,
ਅੱਛਾ। ਸਾਹਿਬ ਹੋਈ ਹੈ, ਬੱਲੇ ਬੱਲੇ।
ਸਾਹਿਬ ਸੰਮਤੀ ਦੇ ਨਾਲ ਹੋਇਆ। ਜੇ ਹੁਣ ਆਪਣੇ ਪਿੰਡ ਦਾ ਭਲਾ ਕਰਿਆ।
ਨਹੀਂ, ਸਰਪ੍ਰਸਤ ਹੈ ਉਹ ਸਰਪ੍ਰਸਤ ਹੈ ਕਿ ਸਰਪਲਸ ਹੈ?
ਨਾ ਨਾ, ਸਾਲ ਬਰਸ ਸੁਪਰਵਾਈਜ਼ਰ ਵੀ ਕਹਿੰਦੇ ਨੇ ਆਪਾਂ ਨੂੰ।
ਸਰਪਲਸ
ਸੁਪਰਵਾਈਜ਼ਰ ਵੀ ਕਈ ਹੋ ਗਏ ਆਪਣੇ ਮੰਤਰੀ ਸਾਹਿਬ।
ਸੁਪਰਵਾਈਜ਼ਰ।
ਉਹ ਆਪਣਾ ਕਾਰਡ ਵੀ ਬਣਿਆ ਵਾ ਸਾਲ ਬਰਸ ਦਾ।
ਅੱਛਾ।
ਇੱਕ ਮੋਹਰ ਵੀ ਬਣਾਈ ਵੀ ਹੈ।
ਅੱਛਾ।
ਮੋਹਰ ਇਹੋ ਜਿਹੇ ਸਟੈਂਪ ਦੀ ਬਣਾਈ ਵੀ ਸਾਈਨ ਕਰਨ ਦੀ ਲੋੜ ਨਹੀਂ, ਵਿੱਚੇ ਸਾਈਨ।
ਆਈ ਸ਼ਾਬਾਸ਼, ਕਮਾਲ ਹੋ ਗਈ ਯਾਰ ਤੇਰੇ ਵਾਲੀ ਤਾਂ। ਕਿਤੇ ਸਿਆਣਾ ਬੰਦਾ ਟੱਕਰ ਗਿਆ ਤੁਹਾਨੂੰ ਪਿੰਡ 'ਚ ਕੋਈ।
ਹਾਂ, ਆਪਾਂ ਤਾਂ ਹੁਣ ਵੀਡੀਓ ਵੀ ਨਹੀਂ ਸਾਡੇ ਮੂਹਰੇ ਹੁੱਜਤ ਕਰ ਸਕਦਾ। ਜੇ ਉਹ ਜਵਾਬ ਦਊਗਾ ਉਹਨੂੰ ਜਦੇ ਕਹਿ ਦੂੰਗਾ ਵੀ ਆਪਣੀ ਹੁਣ ਤਿਆਰੀ ਕਰ।
ਨਹੀਂ ਕਰਦਾ। ਵੀਡੀਓ ਦੀ ਗੱਲ ਕਰਦਾ, ਤੇਰੇ ਮੂਹਰੇ ਸਾਬਕਾ ਮੁੱਖ ਮੰਤਰੀ ਨਹੀਂ ਬੋਲ ਸਕਦਾ।